ਰੱਖੜੀ ਦੇ ਤਿਉਹਾਰ ਤੇ ਕੀ ਹੁਣ ਬੱਸਾਂ ਰਹਿਣਗੀਆਂ ਬੰਦ? ਹੁਣ ਤੁਸੀਂ ਕਿਤੇ ਵੀ ਆ ਜਾ ਨਹੀਂ ਸਕੋਗੇ। ਉਹ ਕਿਹੜੀਆਂ ਬੱਸਾਂ ਬੰਦ ਹੋਈਆਂ ਨੇ, ਹੁਣ ਬੀਬੀਆਂ ਖੱਜਲ ਖੁਆਰ ਕਿਵੇਂ ਹੋਣਗੀਆਂ, ਇਹ ਜਾਣ ਲਵੋ। ਬੱਸਾਂ ਵਾਲਿਆਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। 27 ਦੇ 27 ਡੀਪੂ ਬੰਦ ਕਰਨ ਦੇ ਐਲਾਨ ਕੀਤਾ ਹੈ। ਆਖਿਰਕਾਰ ਕਿਵੇਂ ਖੱਜਲ ਖੁਆਰੀ ਹੋ ਸਕਦੀ ਹੈ? ਜੇਕਰ ਤੁਸੀਂ ਪੰਜਾਬ ਦੇ ਵਾਸੀ ਹੋ ਤੇ ਇਸ ਖਬਰ ਨੂੰ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬੱਸਾਂ ਦੀ ਹੜਤਾਲ ਬਹੁਤ ਵਾਰ ਜਿਹੜੀ ਆਪਣੀ ਮੰਗਾਂ ਨੂੰ ਲੈ ਕੇ ਕੀਤੀ ਜਾਂਦੀ ਹੈ ਤੇ ਇਸ ਵਾਰ ਫਿਰ ਤੋਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਸੀ ਕਿ ਸਾਡੀਆਂ ਮੰਗਾਂ ਨੂੰ ਮੰਨੋ। ਜੀ ਹਾਂ, ਦੱਸ ਦਈਏ ਕਿ ਹੋ ਸਕਦਾ ਹੈ ਕਿ ਤੁਹਾਨੂੰ ਖੱਜਲ ਖੁਆਰੀ ਜੋ ਹੈ ਉਹ ਸਹਿਣੀ ਪੈ ਸਕਦੀ ਹੈ। ਜੇਕਰ ਤੁਸੀਂ ਜੋ ਹੈ ਰੱਖੜੀ ਦੇ ਮੌਕੇ ਆਪਣੇ ਭਰਾ ਦੇ ਘਰ ਜਾ ਰਹੇ ਹੋ ਜਾਂ ਭਰਾ ਦੇ ਘਰੋਂ ਤੁਸੀਂ ਮੁੜਨਾ ਹੈ ਤੇ ਤੁਹਾਨੂੰ ਖੱਜਲ ਖੁਆਰੀ ਹੋ ਸਕਦੀ ਹੈ। ਆਖਿਰਕਾਰ ਕਿਹੜੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਰਹਿ ਸਕਦੀਆਂ ਨੇ, ਕਿੱਥੇ ਹੜਤਾਲ ਸ਼ੁਰੂ ਹੋਈ ਹੈ, ਕਿਵੇਂ ਹੋ ਰਹੀ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੱਸ ਦਈਏ ਕਿ PRTC ਅਤੇ ਪਨਬਸ ਬੱਸਾਂ ਦੀ ਹੜਤਾਲ ਹੋ ਸਕਦੀ ਹੈ ਅਤੇ ਆਧਾਰ ਕਾਰਡ ਤੇ ਜਿਹੜੀਆਂ ਬੱਸਾਂ ਜਾਂਦੀਆਂ ਨੇ, ਜਿਸ ਦੇ ਵਿੱਚ ਬੀਬੀਆਂ ਖਾਸ ਕਰਕੇ ਫ੍ਰੀ ਸਫ਼ਰ ਕਰਦੀਆਂ ਨੇ, ਉਹ ਜੋ ਹੈ ਹੜਤਾਲ ਤੇ ਜਾ ਸਕਦੇ ਨੇ, ਜਿਸ ਦੇ ਨਾਲ ਜਿਹੜੇ ਜੋ ਅਸੀਂ ਕਹੀਏ ਕਿ ਬੱਸ ਸਟੈਂਡ ਨੇ ਉਹ ਕਿਤੇ ਨਾ ਕਿਤੇ ਫੁੱਲ ਹੋ ਸਕਦੇ ਨੇ, ਕਿਉਂਕਿ ਪ੍ਰਾਈਵੇਟ ਬੱਸਾਂ ਦੇ ਵਿੱਚ ਹੀ ਜੋ ਹੈ ਲੋਕਾਂ ਨੂੰ ਸਫ਼ਰ ਕਰਨਾ ਪਵੇਗਾ, ਜਿਸ ਦੇ ਨਾਲ ਪ੍ਰਾਈਵੇਟ ਬੱਸਾਂ ਦੇ ਵਿੱਚ ਵੀ ਭੀੜ ਹੋਵੇਗੀ ਅਤੇ ਬੱਸ ਸਟੈਂਡਾਂ ਤੇ ਵੀ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ। ਸੋ ਦੱਸ ਦਈਏ ਕਿ ਕਿਹਾ ਗਿਆ ਸੀ ਕਿ 8 ਅਗਸਤ ਨੂੰ ਦੁਪਹਿਰ ਤੋਂ ਬਾਅਦ ਜੋ ਹੈ ਸਰਕਾਰ ਦੇ ਜੋ ਹੈ ਉਹ ਸਰਕਾਰ ਦੇ ਮੂਹਰੇ ਆਪਣੇ ਮੰਗਾਂ ਰੱਖੀਆਂ ਗਈਆਂ ਸੀ ਅਤੇ ਕਿਹਾ ਗਿਆ ਸੀ ਸਾਡੀਆਂ ਮੰਗਾਂ ਨੂੰ ਮੰਨੋ। ਸੋ ਹੁਣ ਕੀ ਹੋਵੇਗਾ, ਕੀ ਫੈਸਲਾ ਲਿਆ ਜਾਵੇਗਾ, ਇਹ ਜਿਹੜਾ ਹੈ ਉਹ ਕਿਹਾ ਜਾ ਰਿਹਾ ਕਿ ਸ਼ਾਇਦ ਹੜਤਾਲ ਜਿਹੜੀ ਹੈ ਉਹ ਸ਼ੁਰੂ ਹੋ ਸਕਦੀ ਹੈ। ਸੋ ਬੀਬੀਆਂ ਨੂੰ ਖੱਜਲ ਖੁਆਰੀ ਹੋ ਸਕਦੀ ਹੈ। ਕਿਹਾ ਜਾ ਰਿਹਾ ਕਿ ਜਿਨ੍ਹਾਂ ਨੇ ਕੱਲ ਜਾਣ ਦਾ ਕਿਤੇ ਫੈਸਲਾ ਕੀਤਾ ਉਹਨਾਂ ਨੂੰ ਅੱਜ ਹੀ ਜੋ ਹੈ ਚਲੇ ਜਾਣਾ ਚਾਹੀਦਾ ਹੈ, ਜਾਂ ਜਿਨ੍ਹਾਂ ਨੇ ਜੋ ਹੈ ਉਹ ਪਲਾਨ ਬਣਾਇਆ ਹੋਇਆ ਹੈ ਉਹਨਾਂ ਨੂੰ ਜੋ ਹੈ ਸੋਚ ਸਮਝ ਕੇ ਜਾਣਾ ਚਾਹੀਦਾ ਹੈ, ਕਿਉਂਕਿ ਬੱਸ ਸਟੈਂਡਾਂ ਤੇ ਤੁਹਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਪੰਜਾਬ ਦੇ 27 ਦੇ 27 ਡਿਪੂ ਜਿਹੜੇ ਨੇ ਉਹ ਕਿਹਾ ਗਿਆ ਸੀ ਕਿ ਜਿਹੜੇ ਕੱਚੇ ਕਰਮਚਾਰੀ ਨੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੰਦ ਕਰਾਂਗੇ। ਸੋ ਇੱਕ ਵੱਡੀ ਖਬਰ ਹੈ ਜਿਸ ਦੇ ਨਾਲ ਲੋਕ ਜਿਹੜੇ ਨੇ ਉਹ ਹੁਣ ਪਰੇਸ਼ਾਨ ਹੋਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜੋ ਹੈ ਇਹ ਬੱਸਾਂ ਵਾਲਿਆਂ ਨੂੰ ਵੀ ਪਤਾ ਹੈ ਕਿ ਜੋ ਜੇਕਰ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ, ਜੇਕਰ ਕਿਉਂਕਿ ਰੱਖੜੀ ਦਾ ਤਿਉਹਾਰ ਹੈ ਤੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਇੱਕ ਘਰ ਤੋਂ ਦੂਸਰੇ ਘਰ ਜਾ ਰਹੇ ਨੇ ਜਾਂ ਰਿਸ਼ਤੇਦਾਰੀ ਦੇ ਜਾ ਰਹੇ ਨੇ, ਤੇ ਕਿਤੇ ਨਾ ਕਿਤੇ ਜੋ ਹੈ ਉਹ PRTC ਜਾਂ ਪਨਬਸ ਬੱਸਾਂ ਦੇ ਚੱਲਣ ਦੇ ਨਾਲ ਵੀ ਭੀੜ ਹੁੰਦੀ ਹੈ, ਤੇ ਜੇ ਸੋਚੋ ਕਿ ਜੇਕਰ ਉਹ ਨਹੀਂ ਚੱਲਣਗੀਆਂ ਤੇ ਉਹਦੇ ਨਾਲ ਕਿੰਨੀ ਭੀੜ ਹੋਵੇਗੀ। ਸੋ ਇੱਕ ਵੱਡੀ ਖਬਰ ਹੈ ਅਤੇ ਲੋਕਾਂ ਦੀ ਪਰੇਸ਼ਾਨੀ ਦੀ ਖਬਰ ਹੈ। ਹਾਲਾਂਕਿ ਜੇਕਰ ਸਰਕਾਰ ਜੋ ਹੈ ਜਾਂ ਕਰਮਚਾਰੀ ਨੇ ਜੇਕਰ ਆਪਸ ਦੇ ਵਿੱਚ ਇਹਨਾਂ ਦੀ ਸਲਾਹ ਹੋ ਜਾਂਦੀ ਹੈ ਤੇ ਸ਼ਾਇਦ ਇਹ ਕੱਲ ਬੱਸਾਂ ਚੱਲ ਜਾ ਸਕਣ, ਪਰ ਜੇਕਰ ਅਸੀਂ ਕਹੀਏ ਕਿ ਹੁਣ ਜਿਹੜਾ ਹੈ ਹਾਲੇ ਤੱਕ ਇਸ ਦਾ ਕੋਈ ਸਲਾਹ ਜਿਹੜੀ ਆ ਉਹ ਹਾਲੇ ਤੱਕ ਬਣਦੀ ਨਜ਼ਰ ਨਹੀਂ ਆਈ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ।